ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਹਾਂਜੀ, ਲੈ ਕੇ ਆਏ ਹਾਂ ਵੀਡੀਓ ਕਬੱਡੀ ਟੂਰਨਾਮੈਂਟ ਫਾਈਨਲ ਰਿਜ਼ਲਟ, ਜੋ ਕਿ ਕੱਲ ਸਤਾਰਾਂ ਮਾਰਚ ਨੂੰ ਕਰਵਾਏ ਗਏ ਸਨ। ਉਸ ਤੋਂ ਪਹਿਲਾਂ ਜੇ ਤੁਸੀਂ ਇਹ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਹਾਂ। ਤੇ ਗੱਲ ਕਰਦੇ ਹਾਂ ਫਾਈਨਲ ਰਿਜ਼ਲਟ ਦੀ। ਪਹਿਲਾਂ ਗੱਲ ਕਰਾਂਗੇ ਦੋਦਾ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇਕਤਾਲੀ ਹਜ਼ਾਰ ਤੇ ਦੂਜਾ ਨਾਮ ਇਕੱਤੀ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇਕਹੱਤਰ ਇਕਹੱਤਰ ਸੌ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਮਾਣੂਕੇ ਗਿੱਲ ਤੇ ਦਿਉਣ ਦੀਆਂ ਟੀਮਾਂ ਦੇ ਵਿਚਕਾਰ। ਇਥੋਂ ਮਾਣੂਕੇ ਗਿੱਲ ਫਸਟ ਤੇ ਦਿਉਣ ਸੈਕੰਡ। ਇਸ ਤੋਂ ਬੈਸਟ ਰੇਡਰ ਬਣੇਗਾ ਇਕਬਾਲ ਮਾਣੂਕੇ ਗਿੱਲ ਤੇ ਬੈਸਟ ਜਾਫੀ ਬਣੇਗਾ ਰਸਪਾਲ ਮਾਣੂਕੇ ਗਿੱਲਾਂ ਵਾਲਾ। ਅੱਗੇ ਗੱਲ ਕਰਦੇ ਹਾਂ ਇੰਦਰਗੜ੍ਹ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇਕੱਤੀ ਹਜ਼ਾਰ ਤੇ ਦੂਜਾ ਨਾਮ ਪੱਚੀ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇਕਵੰਜਾ ਇਕਵੰਜਾ ਸੌ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀਗਾ ਡਗਰੂ ਤੇ ਨੱਥੂਵਾਲ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਨੱਥੂਵਾਲ ਸੈਕੰਡ ਤੇ ਡਗਰੂ ਫਸਟ। ਤੇ ਇੱਥੋਂ ਬੈਸਟ ਰੇਡਰ ਬਣੇਗਾ ਮਾਟਾ ਡਗਰੂ ਵਾਲਾ, ਚਾਰ ਕਬੱਡੀਆਂ ਪਾ ਕੇ ਚਾਰ ਨੰਬਰ ਲਏ ਤੇ ਤੇ ਬੈਸਟ ਜਾਫੀ ਬਣੇਗਾ ਬੱਗਾ ਡਗਰੂ ਵਾਲਾ, ਤਿੰਨ ਟੱਚ ਲੈ ਕੇ ਤਿੰਨ ਜੱਫੇ ਲਾਏ ਤੇ ਨਾਲ ਜੁਆਇੰਟ ਬੈਸਟ ਜਾਫੀ ਬਣੇਗਾ ਸੱਤੂ ਬਰੇ ਸਾਹਿਬ ਵਾਲਾ। ਅੱਗੇ ਗੱਲ ਕਰਦੇ ਖੜੰਜ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇਕਹੱਤਰ ਹਜ਼ਾਰ ਤੇ ਦੂਜਾ ਨਾਮ ਇਕਵੰਜਾ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਐਲ ਈ ਡੀਆਂ ਦਿੱਤੀਆਂ ਗਈਆਂ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਘਾਂਗਾ ਤੇ ਗਿਲਜੇਵਾਲ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਗਿਲਜੇ ਵਾਲਾ ਸੈਕੰਡ ਤੇ ਘਾਂਗਾ ਫਸਟ। ਤੇ ਇੱਥੋਂ ਬੈਸਟ ਰੇਡਰ ਬਣੇਗਾ ਜੱਸੀ ਵਾਧੀਆਂ ਵਾਲਾ, ਗਿਆਰਾਂ ਕਬੱਡੀਆਂ ਪਾ ਕੇ ਅੱਠ ਨੰਬਰ ਲਏ ਤੇ ਤੇ ਬੈਸਟ ਜਾਫੀ ਬਣੇਗਾ ਕਾਲਾ ਗਿਲਜੀ ਵਾਲਾ, ਚਾਰ ਟੱਚ ਲੈ ਕੇ ਦੋ ਜੱਫੇ ਲਾਏ। ਅੱਗੇ ਗੱਲ ਕਰਦੇ ਭਾਵੜੀ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇਕਹੱਤਰ ਹਜ਼ਾਰ ਤੇ ਦੂਜਾ ਨਾਮ ਇਕਵੰਜਾ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਸੁਰ ਸਿੰਘ ਤੇ ਭਾਵਣੀ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਭਾਵਣੀ ਫਸਟ ਤੇ ਸੁਰ ਸਿੰਘ ਸੈਕੰਡ। ਤੇ ਇੱਥੋਂ ਬੈਸਟ ਰੇਡਰ ਬਣੇ ਹੈਗੇ ਜੋਧਾ ਕਸਾਂ ਵਾਲਾ ਤੇ ਛੋਟਾ ਘੋੜਾ, ਦੋਨੇ ਜੁਆਇੰਟ ਬੈਸਟ ਰੇਡਰ ਬਣੇ ਹੈਗੇ। ਦੋਨਾਂ ਨੇ ਅੱਠ ਅੱਠ ਕਬੱਡੀਆਂ ਪਾ ਕੇ ਅੱਠ ਅੱਠ ਨੰਬਰ ਲਏ ਤੇ ਤੇ ਬੈਸਟ ਜਾਫੀ ਬਣੇਗਾ ਅਮਰਤੌਲ ਖਾਲਾ, ਦਸ ਟੱਚ ਲੈ ਕੇ ਛੇ ਜੱਫੇ ਲਾਏ। ਅੱਗੇ ਗੱਲ ਕਰਦੇ ਧਨੌਲਾ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇਕਹੱਤਰ ਹਜ਼ਾਰ ਤੇ ਦੂਜਾ ਨਾਮ ਇਕਵੰਜਾ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਧਨੌਲਾ ਤੇ ਉੱਗੋਕੇ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਉੱਗੋਕੇ ਫਸਟ ਤੇ ਧਨੌਲਾ ਸੈਕੰਡ। ਤੇ ਇੱਥੋਂ ਬੈਸਟ ਰੇਡਰ ਬਣੇਗਾ ਗੋਲਡੀ ਬਜੋਣੇ ਵਾਲਾ, ਨੌ ਕਬੱਡੀਆਂ ਪਾ ਕੇ ਨੌ ਨੰਬਰ ਲਏ ਤੇ ਇੱਥੇ ਬੈਸਟ ਜਾਫੀ ਬਣੇਗਾ ਸੀਪਾ ਬਦਰੇ ਵਾਲਾ ਤੇ ਦੀਪਾ, ਦੋਨਾਂ ਨੇ ਚਾਰ ਚਾਰ ਟੱਚ ਲੈ ਕੇ ਦੋ ਦੋ ਜੱਫੇ ਲਾਏ, ਦੋਨੇ ਜੁਆਇੰਟ ਬੈਸਟ ਜਾਫੀ ਬਣੇ ਹੈਗੇ। ਅੱਗੇ ਗੱਲ ਕਰਦੇ ਹਮਝੇੜੀ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇਕਾਹਠ ਹਜ਼ਾਰ ਤੇ ਦੂਜਾ ਨਾਮ ਇਕਤਾਲੀ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਦੁਤਾਲ ਤੇ ਭੂਲਨ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਭੂਲਨ ਸੈਕੰਡ ਤੇ ਦੁਤਾਲ ਫਸਟ। ਤੇ ਇੱਥੋਂ ਬੈਸਟ ਰੇਡਰ ਬਣੇ ਹੈਗੇ ਸੇਵਕ ਤੇ ਬਬਰਾ, ਦੋਨਾਂ ਨੇ ਛੇ ਛੇ ਕਬੱਡੀਆਂ ਪਾ ਕੇ ਛੇ ਛੇ ਨੰਬਰ ਲਏ ਤੇ ਤੇ ਦੋਨੇ ਜੁਆਇੰਟ ਬੈਸਟ ਰੇਡਰ ਬਣੇ ਹੈਗੇ ਤੇ ਬੈਸਟ ਜਾਫੀ ਬਣੇ ਹੈਗੇ ਬਿੱਲਾ ਤੇ ਏਕਮ ਮੀਰਪੁਰੀਆ, ਦੋਨੇ ਜੁਆਇੰਟ ਬੈਸਟ ਜਾਫੀ ਬਣੇ ਹੈਗੇ। ਅੱਗੇ ਗੱਲ ਕਰਦੇ ਹਾਂ ਕਲੈਰੀ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇਕਾਹਠ ਹਜ਼ਾਰ ਤੇ ਦੂਜਾ ਨਾਮ ਇਕਤਾਲੀ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਬਛਵਾਣਾ ਤੇ ਝੰਡੂਕੇ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਝੰਡੂਕੇ ਸੈਕੰਡ ਤੇ ਬੱਛੋਆਣਾ ਫਸਟ। ਤੇ ਇੱਥੋਂ ਬੈਸਟ ਰੇਡਰ ਬਣੇਗਾ ਰਾਜਕੁਮਾਰ ਬੱਛੋਆਣੇ ਵਾਲਾ, ਦਸ ਕਬੱਡੀਆਂ ਪਾ ਕੇ ਅੱਠ ਨੰਬਰ ਲਏ ਤੇ ਤੇ ਬੈਸਟ ਜਾਫੀ ਬਣੇਗਾ ਖੁਸ਼ੀ ਬੱਛੋਆਣੇ ਵਾਲਾ, ਸੱਤ ਟੱਚ ਲੈ ਕੇ ਤਿੰਨ ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ ਭਮਾਲ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇਕਵੰਜਾ ਹਜ਼ਾਰ ਤੇ ਦੂਜਾ ਨਾਮ ਇਕੱਤੀ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਐਲ ਈ ਡੀਆਂ ਦਿੱਤੀਆਂ ਗਈਆਂ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਰਾਮਗੜ੍ਹ ਭੁੱਲਰ ਤੇ ਬੁਰਜ ਲੱਟਾ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਬੁਰਜ ਲੱਟਾ ਸੈਕੰਡ ਤੇ ਰਾਮਗੜ੍ਹ ਭੁੱਲਰ ਫਸਟ। ਤੇ ਇੱਥੋਂ ਬੈਸਟ ਰੇਡਰ ਬਣੇਗਾ ਪ੍ਰਦੀਪ ਰਾਊ ਵਾਲਾ, ਛੇ ਕਬੱਡੀਆਂ ਪਾ ਕੇ ਛੇ ਨੰਬਰ ਲਏ ਤੇ ਤੇ ਬੈਸਟ ਜਾਫੀ ਬਣੇਗਾ ਦੀਪਾ ਲੀਲਾ ਵਾਲਾ, ਦੋ ਟੱਚ ਲੈ ਕੇ ਦੋ ਜੱਫੇ ਲਾਏ। ਅੱਗੇ ਗੱਲ ਕਰਦੇ ਕਾਹਨਗੜ੍ਹ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇਕਹੱਤਰ ਹਜ਼ਾਰ ਤੇ ਦੂਜਾ ਨਾਮ ਇਕਵੰਜਾ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਬਰੇਟਾ ਤੇ ਭੂੰਦੜ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਭੂੰਦੜ ਸੈਕੰਡ ਤੇ ਬਰੇਟਾ ਫਸਟ। ਤੇ ਇੱਥੋਂ ਬੈਸਟ ਰੇਡਰ ਬਣੇਗੇ ਅਨਿਲ ਤੇ ਬਬਲੀ ਫੂਲਦਾ ਵਾਲਾ, ਦੋਨਾਂ ਨੇ ਅੱਠ ਅੱਠ ਕਬੱਡੀਆਂ ਪਾ ਕੇ ਸੱਤ ਸੱਤ ਨੰਬਰ ਲਏ ਤੇ ਦੋਨੇ ਜੁਆਇੰਟ ਬੈਸਟ ਰੇਡਰ ਬਣੇਗੇ। ਤੇ ਬੈਸਟ ਜਾਫੀ ਬਣੇ ਸੁਮਿਤ ਸਵਾਇਆ ਵਾਲਾ, ਸੱਤ ਟੱਚ ਲੈ ਕੇ ਦੋ ਜੱਫੇ ਲਾਏ। ਅੱਗੇ ਗੱਲ ਕਰਦੇ ਆ ਬਾਜੜਾ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਲੱਖ ਰੁਪਏ ਤੇ ਦੂਜਾ ਨਾਮ ਪਚੱਤਰ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਕੜਿਆਣਾ ਤੇ ਸਾਧੂਵਾਲ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਸਾਧੂਵਾਲਾ ਸੈਕੰਡ ਤੇ ਕੜਿਆਣਾ ਫਸਟ। ਤੇ ਇੱਥੋਂ ਬੈਸਟ ਰੇਡਰ ਬਣੇਗਾ ਜਸਨ ਆਲਮਗੀਰ ਵਾਲਾ, ਸੱਤ ਕਬੱਡੀਆਂ ਪਾ ਕੇ ਸੱਤ ਨੰਬਰ ਲਏ ਤੇ ਤੇ ਬੈਸਟ ਜਾਫੀ ਬਣੇਗਾ ਪ੍ਰਤਾਪ ਕੜਿਆਣੇ ਵਾਲਾ, ਚਾਰ ਟੱਚ ਲੈ ਕੇ ਤਿੰਨ ਜੱਫੇ ਲਾਏ। ਅੱਗੇ ਗੱਲ ਕਰਦੇ ਖੋਸਾ ਕੋਟਲਾ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਲੱਖ ਰੁਪਏ ਤੇ ਦੂਜਾ ਨਾਮ ਪਚੱਤਰ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਗੱਗੀ ਲੋਪੋ ਤੇ ਸੁਰ ਸਿੰਘ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਸੁਰ ਸਿੰਘ ਸੈਕੰਡ ਤੇ ਗੱਗੀ ਲੋਪੋ ਫਸਟ। ਤੇ ਇੱਥੇ ਬੈਸਟ ਰੇਡਰ ਬਣੇਗੇ ਰੇਸ਼ਮ ਸਲੀਣਾ, ਸੁਖਵੀਰ ਗੁਰੂਸਰ ਤੇ ਪਿਸਟਲ ਭਿੰਡਰ, ਤਿੰਨੇ ਜੁਆਇੰਟ ਬੈਸਟ ਰੇਡਰ ਬਣੇ ਹੈਗੇ। ਤੇ ਬੈਸਟ ਜਾਫੀ ਬਣੇਗਾ ਹਰਮਨ ਘੋਲ ਗਿਆ, ਸੱਤ ਟੱਚ ਲੈ ਕੇ ਚਾਰ ਜੱਫੇ ਲਾਏ। ਅੱਗੇ ਗੱਲ ਕਰਦੇ ਮਾਨਕ ਫਗਵਾੜਾ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਦੋ ਲੱਖ ਤੇ ਦੂਜਾ ਨਾਮ ਇੱਕ ਲੱਖ ਇਕਵੰਜਾ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਮਾਨਕ ਫਗਵਾੜਾ ਤੇ ਸਰਹਾਲਾ ਰਣੂਆਂ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਸਰਹਾਲਾ ਰਣੂਆਂ ਫਸਟ ਤੇ ਮਾਨਕ ਫਗਵਾੜਾ ਸੈਕੰਡ। ਤੇ ਇੱਥੋਂ ਬੈਸਟ ਰੇਡਰ ਬਣੇਗਾ ਬਿੱਕਾ ਸਾਤਰ ਵਾਲਾ, ਤੇਰਾਂ ਕਬੱਡੀਆਂ ਪਾ ਕੇ ਬਾਰਾਂ ਨੰਬਰ ਲੈਤੇ। ਤੇ ਬੈਸਟ ਜਾਫੀ ਬਣੇਗੇ ਪਾਲਾ ਜਲਾਲਪੁਰ ਤੇ ਸ਼ਾਕਾ, ਦੋਨੇ ਜੁਆਇੰਟ ਬੈਸਟ ਜਾਫੀ ਬਣੇਗੇ, ਦੋਨਾਂ ਦੇ ਬਾਰਾਂ ਬਾਰਾਂ ਟੱਚ ਤੇ ਚਾਰ ਚਾਰ ਜੱਫੇ ਹੈਗੇ। ਤੇ ਹਾਂਜੀ, ਕੁਛ ਕੁ ਕਬੱਡੀ ਟੂਰਨਾਮੈਂਟ ਰਹਿ ਵੀ ਗਏ ਹੈਗੇ ਦੱਸਣ ਬੰਨੀਓ, ਤੇ ਉਹਦੇ ਲਈ ਮਾਫੀ ਚਾਹੁੰਦੇ ਹਾਂ। ਤੇ ਹਾਂਜੀ, ਅਸੀਂ ਵੀਡੀਓ ਸਤਾਰਾਂ ਮਾਰਚ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ, ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਨਾਲ ਹੀ ਇੱਕ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।